ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਅੱਜ ਦੀ ਵੀਡੀਓ ਵਿੱਚ ਅੰਗਰੇਜ਼ੀ ਪੈਡਾਗੋਜੀ ਦੇ ਕੁਝ ਪ੍ਰਸ਼ਨਾਂ ਨੂੰ ਡਿਸਕਸ ਕਰਨ ਜਾ ਰਹੇ ਹਾਂ। ਪ੍ਰਸ਼ਨਾਂ ਦੇ ਨਾਲ ਨਾਲ ਆਪਾਂ ਇਹਨਾਂ ਆਪਸ਼ਨਾਂ ਨੂੰ ਵੀ ਸਮਝਦੇ ਹੋਏ ਚੱਲਾਂਗੇ। ਸੋ ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। ਅੰਗਰੇਜ਼ੀ ਪੈਡਾਗੋਜੀ ਦੀ ਜਿਹੜੀ ਕਲਾਸ ਹੈਗੀ ਆ ਜੀ, ਪੀਐਸ ਟੈਟ ਦਾ ਪੇਪਰ ਵਨ ਹੋਵੇ ਜਾਂ ਟੂ ਹੋਵੇ, ਦੋਨਾਂ ਕਲਾਸਿਸ ਦੇ ਲਈ ਯੂਜ਼ਫੁਲ ਹੈ। ਸੋ ਸ਼ੁਰੂਆਤ ਕਰਦੇ ਹਾਂ ਅੱਜ ਦੇ ਆਪਣੇ ਪਹਿਲੇ ਪ੍ਰਸ਼ਨ ਤੋਂ। ਇਹਦੇ ਵਿੱਚ, ਇਸ ਪ੍ਰਸ਼ਨ ਦੇ ਵਿੱਚ ਤੁਹਾਨੂੰ ਇਹ ਪੁੱਛਿਆ ਜਾ ਰਿਹਾ, which one is not a method of teaching spellings? Spelling ਤੁਸੀਂ ਬੱਚਿਆਂ ਨੂੰ ਯਾਦ ਕਰਾਉਣੀ ਹੈ ਤੇ ਇਹਨਾਂ ਵਿੱਚੋਂ ਇਹੋ ਜਿਹਾ ਕਿਹੜਾ ਮੈਥਡ ਹੋਊਗਾ ਜਿਹੜਾ ਕਿ ਮੈਥਡ ਹੈ ਨਹੀਂ ਸਪੈਲਿੰਗ ਨੂੰ ਯਾਦ ਕਰਾਉਣ ਦਾ? ਕੀ ਇਹ ਡਿਕਟੇਸ਼ਨ ਹੈ, ਡਿਕਸ਼ਨਰੀ ਡਿਕਸ਼ਨਰੀ ਹੈ, ਡਰਿਲ ਹੈ ਜਾਂ ਫਿਰ ਡਰਾਮਾਟਾਈਜੇਸ਼ਨ ਹੈ? ਸਹੀ ਜਵਾਬ ਦੀ ਜੇਕਰ ਮੈਂ ਗੱਲ ਕਰਾਂ, ਡਿਕਟੇਸ਼ਨ, ਡਿਕਸ਼ਨਰੀ ਅਤੇ ਡਰਿਲ, ਇਹਨਾਂ ਤਿੰਨਾਂ ਦੀ ਵਰਤੋਂ ਤੁਸੀਂ ਕਰਦੇ ਹੋ ਬੱਚਿਆਂ ਨੂੰ ਸਪੈਲਿੰਗ ਸਿਖਾਉਣ ਦੇ ਲਈ। ਬਟ ਡਰਾਮਾਟਾਈਜੇਸ਼ਨ ਦੇ ਵਿੱਚ ਬੱਚਾ ਖੁਦ ਨੂੰ ਐਕਸਪ੍ਰੈਸ ਕਰਦਾ ਹੈ, ਹੋਰ ਵੀ ਕਾਫੀ ਸਾਰੀਆਂ ਸਬ ਸਕਿੱਲ ਆ ਜਾਂਦੀਆਂ ਨੇ, ਬਟ ਡਰਾਮਾਟਾਈਜੇਸ਼ਨ ਦੇ ਵਿੱਚ ਆਪਾਂ ਮੇਨਲੀ ਫੋਕਸ ਨਹੀਂ ਕਰਦੇ ਸਪੈਲਿੰਗ ਦੇ ਉੱਤੇ। ਸੋ ਇਹ ਕੋਈ ਮੈਥਡ ਨਹੀਂ ਹੈਗਾ ਸਪੈਲਿੰਗ ਨੂੰ ਯਾਦ ਕਰਾਉਣ ਦਾ। ਸੋ ਇਸ ਕਰਕੇ ਆਪਸ਼ਨ ਡੀ ਜਵਾਬ ਨੂੰ ਲਗਾ ਦਿਓ ਟਿਕ। ਇੱਕ ਵਾਰ ਵੈਸੇ ਤੁਸੀਂ ਇਸ ਟੇਬਲ ਨੂੰ ਵੀ ਦੇਖ ਸਕਦੇ ਹੋ। ਡਿਕਟੇਸ਼ਨ ਦੇ ਵਿੱਚ ਤੁਸੀਂ ਕੀ ਕਰਦੇ ਹੋ? ਬੱਚਿਆਂ ਨੂੰ ਸਪੈਲਿੰਗ ਲਿਖਾਉਂਦੇ ਹੋ, ਬੱਚਿਆਂ ਦੀ ਐਕੂਰੇਸੀ ਵਧਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਸਪੈਲਿੰਗ ਵਾਲੇ ਮਾਮਲੇ ਦੇ ਵਿੱਚ। ਡਿਕਸ਼ਨਰੀ ਦੇ ਵਿੱਚ ਬੱਚਿਆਂ ਨੂੰ ਸਪੈਲਿੰਗ ਅਤੇ ਉਹਨਾਂ ਦੀ ਮੀਨਿੰਗ ਯਾਦ ਕਰਨ ਲਈ ਕਿਹਾ ਜਾਂਦਾ ਆ ਡਿਕਸ਼ਨਰੀ ਦੇ ਵਿੱਚੋਂ ਦੇਖ ਕੇ। ਡਰਿਲ ਦੇ ਵਿੱਚ ਤੁਸੀਂ ਸਪੈਲਿੰਗ ਯਾਦ ਕਰਾਉਂਦੇ ਹੋ ਤੇ ਡਰਾਮਾਟਾਈਜੇਸ਼ਨ ਬਾਰੇ ਮੈਂ ਤੁਹਾਨੂੰ ਦੱਸ ਹੀ ਦਿੱਤਾ ਆ। ਉਸ ਤੋਂ ਬਾਅਦ ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। When grammar is taught not as a separate subject but along with the graded reader, it is? ਜਦੋਂ ਤੁਸੀਂ ਗ੍ਰਾਮਰ ਨੂੰ ਸੈਪਰੇਟ ਸਬਜੈਕਟ ਦੇ ਵਿੱਚੋਂ ਨਹੀਂ ਪੜਾਉਂਦੇ, ਇਹਨੂੰ ਕਿਹਾ ਕੀ ਜਾਂਦਾ ਆ? ਕੀ ਤੁਸੀਂ ਇਹਨੂੰ ਟ੍ਰੈਡੀਸ਼ਨਲ ਗ੍ਰਾਮਰ ਕਹਿੰਦੇ ਹੋ, ਫੰਕਸ਼ਨਲ ਗ੍ਰਾਮਰ, ਕੰਪੈਰੀਟਿਵ ਗ੍ਰਾਮਰ ਜਾਂ ਫਿਰ ਆਲ ਦਾ ਅਬਵ? ਸਹੀ ਜਵਾਬ ਦੀ ਮੈਂ ਗੱਲ ਕਰਾਂ ਤਾਂ ਇੱਥੇ ਤੁਹਾਡਾ ਸਹੀ ਜਵਾਬ ਹੋਏਗਾ ਜੀ ਫੰਕਸ਼ਨਲ ਗ੍ਰਾਮਰ। ਫੰਕਸ਼ਨਲ ਗ੍ਰਾਮਰ ਇੱਥੇ ਤੁਹਾਡਾ ਜਵਾਬ ਸਹੀ ਕਿਉਂ ਹੋਏਗਾ, ਇਹਦੇ ਬਾਰੇ ਦੇਖ ਸਕਦੇ ਹੋ ਤੁਸੀਂ। ਫੰਕਸ਼ਨਲ ਗ੍ਰਾਮਰ ਦੇ ਵਿੱਚ ਬੱਚਿਆਂ ਨੂੰ ਗ੍ਰਾਮਰ ਸਿਖਾਈ ਜਾਂਦੀ ਹੈ ਕੰਟੈਕਸਟ ਦੇ ਵਿੱਚ, integrated with reading and writing activities। ਜਿਵੇਂ ਕਿ ਤੁਸੀਂ ਬੱਚਿਆਂ ਨੂੰ ਪਾਸਟ ਟੈਂਸ ਸਮਝਾ ਰਹੇ ਹੋ ਐਂਡ ਇੱਕ ਸਟੋਰੀ ਪੜ੍ਹਦੇ ਪੜ੍ਹਦੇ ਜਿਹੜੀ ਕਿ ਪਾਸਟ ਟੈਂਸ ਵਿੱਚ ਹੈਗੀ ਸੀਗੀ। ਸੋ ਇਸ ਮੈਥਡ ਨੂੰ ਤੁਸੀਂ ਫੰਕਸ਼ਨਲ ਗ੍ਰਾਮਰ ਕਹਿੰਦੇ ਹੋ। ਟ੍ਰੈਡੀਸ਼ਨਲ ਗ੍ਰਾਮਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਗ੍ਰਾਮਰ ਨੂੰ ਸੈਪਰੇਟਲੀ ਪੜ੍ਹਾਇਆ ਜਾਂਦਾ ਆ ਟ੍ਰੈਡੀਸ਼ਨਲ ਗ੍ਰਾਮਰ ਦੇ ਵਿੱਚ, ਤੇ ਕੰਪੈਰੀਟਿਵ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਹਦੇ ਵਿੱਚ ਕੰਪੈਰੀਜ਼ਨ ਕੀਤਾ ਜਾਂਦਾ ਆ। ਸੋ ਆਪਸ਼ਨ ਨੰਬਰ ਜਿਹੜਾ ਤੁਹਾਡਾ ਬੀ ਜਵਾਬ ਸੀਗਾ, ਉਹੀ ਸਹੀ ਹੈ। two and two make four, ਵੀ ਦੋ ਅਤੇ ਦੋ ਚਾਰ ਬਣਾਉਂਦੇ ਆ। ਇਹ ਕਿਸ ਤਰ੍ਹਾਂ ਦਾ ਸੈਂਟੈਂਸ ਹੈ? ਗ੍ਰਾਮਰ ਬੇਸਡ ਸੈਂਟੈਂਸ ਹੈ। ਬਾਕੀ ਦੀਆਂ ਆਪਸ਼ਨਾਂ ਨੂੰ ਵੀ ਸਮਝ ਲਾਂਗੇ ਕਿ ਇਹ ਇੰਪੈਰੇਟਿਵ ਹੈ, ਆਪਟਿਵ ਹੈ, ਅਸਰਟਿਵ ਹੈ ਜਾਂ ਫਿਰ ਐਕਸਕਲਾਮੇਟਰੀ ਹੈ? ਸੋ ਇੱਥੇ ਜਿਹੜਾ ਤੁਹਾਡਾ ਸਹੀ ਜਵਾਬ ਆਏਗਾ ਜੀ, ਉਹ ਆਏਗਾ ਜੀ ਅਸਰਟਿਵ ਸੈਂਟੈਂਸ ਹੈ। ਸਿੰਪਲੀ ਇੱਕ ਗੱਲ ਕੀਤੀ ਜਾ ਰਹੀ ਹੈ। ਬਾਕੀ ਦੀਆਂ ਆਪਸ਼ਨਾਂ ਨੂੰ ਜੇ ਤੁਸੀਂ ਦੇਖੋ, ਇੰਪੈਰੇਟਿਵ ਸੈਂਟੈਂਸ ਦੇ ਵਿੱਚ ਤੁਸੀਂ ਜਾਂ ਤਾਂ ਕੋਈ ਕਮਾਂਡ ਦਿੰਦੇ ਹੋ ਜਾਂ ਤਾਂ ਕੋਈ ਰਿਕੁਐਸਟ ਕਰਦੇ ਹੋ। ਜਿਵੇਂ ਕਿ ਮੈਂ ਕੋਈ ਰਿਕੁਐਸਟ ਕੀਤੀ, "Please open the door." ਸੋ ਇਹ ਇੱਕ ਇੰਪੈਰੇਟਿਵ ਸੈਂਟੈਂਸ ਹੈ। ਆਪਟਿਵ ਸੈਂਟੈਂਸ ਉਹ ਹੁੰਦੇ ਨੇ ਜਿਹਦੇ ਵਿੱਚ ਤੁਸੀਂ ਕੋਈ ਵਿਸ਼ ਕਰਦੇ ਹੋ ਜਾਂ ਫਿਰ ਆਪਦੀ ਇੱਛਾ ਜ਼ਾਹਿਰ ਕਰਦੇ ਹੋ। ਜਿਵੇਂ ਕਿ ਮੈਂ ਵਿਸ਼ ਕਰਦਾ ਹੀ ਹਾਂ, ਹਨਾ, ਜਿਵੇਂ ਹਰ ਵੀਡੀਓ ਦੇ ਵਿੱਚ "ਗੋਡ ਬਲੈਸ you all" ਕਹਿਣਾ ਆ, ਉਹ ਕੀ ਹੈ? ਉਹ ਵੀ ਇੱਕ ਆਪਟਿਵ ਸੈਂਟੈਂਸ ਹੈ। "May you live a long life", ਇਹ ਵੀ ਕੀ ਹੈ? ਇੱਕ ਆਪਟਿਵ ਸੈਂਟੈਂਸ ਹੈ। ਅਸਰਟਿਵ ਸੈਂਟੈਂਸ ਦੇ ਵਿੱਚ ਤੁਸੀਂ ਕੋਈ ਫੈਕਟ ਦੱਸਦੇ ਹੋ ਜਾਂ ਫਿਰ ਕੋਈ ਡੈਕਲੇਰੇਸ਼ਨ ਕਰਦੇ ਹੋ, ਜਿਵੇਂ ਕਿ ਦੋ ਅਤੇ ਦੋ ਚਾਰ, ਇਹਨੂੰ ਤੁਸੀਂ ਅਸਰਟਿਵ ਸੈਂਟੈਂਸ ਕਹਿੰਦੇ ਹੋ। ਤੇ ਐਕਸਕਲਾਮੇਟਰੀ ਸੈਂਟੈਂਸ ਦੇ ਵਿੱਚ ਕੋਈ ਤੁਸੀਂ ਆਪਦੀ ਸਟਰੋਂਗ ਇਮੋਸ਼ਨ ਜਾਂ ਫਿਰ ਸਰਪ੍ਰਾਈਜ਼ ਵਿਅਕਤ ਕਰਦੇ ਹੋ, ਜਿਵੇਂ ਕਿ "What a beautiful day it is", ਵੇਖੋ ਕਿੰਨਾ ਸੋਹਣਾ ਦਿਨ ਹੈ। ਸੋ ਇਹਨਾਂ ਨੂੰ ਤੁਸੀਂ ਐਕਸਕਲਾਮੇਟਰੀ, ਕੋਈ ਦੁੱਖ ਹੋਵੇ, ਕੋਈ ਖੁਸ਼ੀ ਹੋਵੇ, ਉਹਨੂੰ ਦਿਖਾਉਣ ਦੇ ਲਈ ਐਕਸਕਲਾਮੇਟਰੀ ਦੀ ਵਰਤੋਂ ਕਰਦੇ ਹੋ। ਤੇ ਸਹੀ ਜਵਾਬ ਤੁਹਾਡਾ ਬਣ ਗਿਆ ਜੀ ਅਸਰਟਿਵ। ਅਗਲਾ ਪ੍ਰਸ਼ਨ ਦੇਖੋ, Which of the following is not a fundamental principle of programmed instruction textbook? Program instruction textbook ਦੀ ਗੱਲ ਕੀਤੀ ਜਾਂਦੀ ਹੈ ਕਿ ਇਹਦੇ ਕੁਝ ਫੰਡਾਮੈਂਟਲ ਪ੍ਰਿੰਸੀਪਲ ਹੁੰਦੇ ਆ, ਇਹਨਾਂ ਵਿੱਚੋਂ ਕਿਹੜਾ ਹੈ ਨਹੀਂਗਾ, ਤੁਹਾਨੂੰ ਇਹ ਦੱਸਣਾ ਆ। Self pacing, active responding, passive responding, immediate confirmation. Active ਤੇ ਪੈਸਿਵ ਆਪਣੇ ਆਪ ਦੇ ਵਿੱਚ ਆਪੋਜ਼ਿਟ ਹੈਗੇ ਆ ਤੇ ਇਹਨਾਂ ਵਿੱਚੋਂ ਹੀ ਇੱਕ ਜਵਾਬ ਸਹੀ ਹੈ। ਪਹਿਲਾਂ ਮੈਂ ਤੁਹਾਨੂੰ ਜਵਾਬ ਦੱਸੂੰਗਾ ਵੀ ਸਹੀ ਜਵਾਬ ਕਿਹੜਾ ਆ ਕਿ ਫੰਡਾਮੈਂਟਲ ਪ੍ਰਿੰਸੀਪਲ ਹੈ ਨਹੀਂ ਇੰਸਟਰਕਸ਼ਨਲ ਟੈਕਸਟ ਬੁੱਕ ਦਾ, ਪਾਸਿਵ ਹੋਊਗਾ। Passive responding is the right answer. ਤੇ ਇਹਨਾਂ ਆਪਸ਼ਨਾਂ ਨੂੰ ਵੀ ਸਮਝ ਲਓ। ਸੈਲਫ ਪੇਸਿੰਗ ਹੁੰਦੀ ਕੀ ਹੈ? Allow learners to progress at their own speed, ਕਿ ਬੱਚਿਆਂ ਨੂੰ ਛੱਡ ਦਿਓ ਕਿ ਉਹ ਆਪ ਦੀ ਸਪੀਡ ਤੇ ਹੀ ਸਾਰੀਆਂ ਚੀਜ਼ਾਂ ਨੂੰ ਯਾਦ ਕਰ ਸਕਣ ਆਪਦੀ ਸਮਝ ਦੇ ਆਧਾਰ ਦੇ ਉੱਤੇ। ਐਕਟਿਵ ਰਿਸਪੌਂਡਿੰਗ ਦੇ ਵਿੱਚ ਗੱਲ ਕੀਤੀ ਜਾਂਦੀ ਹੈ ਕਿ ਜਿਹੜਾ ਲਰਨਰ ਹੈਗਾ ਆ, ਐਕਟਿਵਲੀ ਇੰਗੇਜ ਰਹਿੰਦਾ ਆ ਕੁਐਸਚਨਾਂ ਨੂੰ ਹੱਲ ਕਰਨ ਦੇ ਵਿੱਚ, ਜਿਵੇਂ ਕਿ ਬੱਚਾ ਕਾਫੀ ਸਾਰੇ ਮਲਟੀਪਲ ਚੋਇਸ ਕੁਐਸਚਨਾਂ ਦੇ ਜਵਾਬ ਦੇ ਰਿਹਾ ਕਿਤਾਬ ਪੜ੍ਹਨ ਤੋਂ ਬਾਅਦ ਜਾਂ ਫਿਰ ਪੈਰਾਗ੍ਰਾਫ ਪੜ੍ਹਨ ਤੋਂ ਬਾਅਦ। ਪੈਸਿਵ ਦੇ ਵਿੱਚ ਇਹ ਕੋਈ ਪ੍ਰਿੰਸੀਪਲ ਹੈ ਨਹੀਂ ਐਂਡ ਇਹੀ ਆਪਾਂ ਸਹੀ ਜਵਾਬ ਲਗਾਇਆ ਸੀਗਾ। ਇਹ ਐਕਟਿਵ ਐਕਟਿਵ ਪਾਰਟਿਸਿਪੇਸ਼ਨ ਜਿਹੜੀ ਹੁੰਦੀ ਹੈ ਨਾ, ਉਹ ਐਸੈਂਸ਼ੀਅਲ ਹੁੰਦੀ ਹੈ, ਜ਼ਰੂਰੀ ਹੁੰਦੀ ਹੈ, ਬਟ ਪੈਸਿਵ ਰਿਸਪੌਂਡਿੰਗ ਦੇ ਵਿੱਚ ਬੱਚਾ ਐਕਟਿਵ ਪਾਰਟਿਸਿਪੇਸ਼ਨ ਨਹੀਂ ਕਰ ਪਾਏਗਾ, simply listening to content without interaction, ਕਿ ਉਹ ਬੱਚਾ ਸੁਣ ਤਾਂ ਰਿਹਾ ਪਰ ਇੰਟਰੈਕਸ਼ਨ ਕੋਈ ਹੋ ਨਹੀਂ ਰਹੀ। ਸੋ ਇਹਨੂੰ ਤੁਸੀਂ ਪੈਸਿਵ ਰਿਸਪੌਂਡਿੰਗ ਕਹਿੰਦੇ ਹੋ ਤੇ ਇਹੀ ਜਿਹੜਾ ਆਪਸ਼ਨ ਸੀ ਤੁਹਾਡੀ, ਇਹੀ ਜਵਾਬ ਸਹੀ ਸੀ ਕਿ ਇਹ ਫੰਡਾਮੈਂਟਲ ਪ੍ਰਿੰਸੀਪਲ ਨਹੀਂ ਹੈਗਾ ਪ੍ਰੋਗਰਾਮਡ ਇੰਸਟਰਕਸ਼ਨ ਟੈਕਸਟ ਬੁੱਕਸ ਦਾ। ਲਾਸਟ ਆਪਸ਼ਨ ਸੀਗੀ ਇਮੀਡੀਏਟ ਕਨਫਰਮੇਸ਼ਨ। ਇਹਦੇ ਵਿੱਚ ਤੁਹਾਨੂੰ ਇਨਸਟੈਂਟ ਫੀਡਬੈਕ ਮਿਲਦਾ ਆ ਤੁਹਾਡੇ response reinforcing learning reinforcing learning ਦੇ ਆਧਾਰ ਦੇ ਉੱਤੇ। ਸੋ ਆਪਸ਼ਨ ਸੀ ਜਵਾਬ ਨੂੰ ਤੁਸੀਂ ਲਗਾਇਆ ਸੀ ਟਿਕ। ਅੱਗੇ ਪ੍ਰਸ਼ਨ ਦੇਖੋ, Which of the following perspective proposes language to be biological purposes? ਕਿ ਇਹਨਾਂ ਵਿੱਚੋਂ ਦੱਸੋ ਕੌਣ ਕਹਿੰਦਾ ਆ ਕਿ ਜਿਹੜੀ ਭਾਸ਼ਾ ਹੈਗੀ ਹੈ, ਭਾਸ਼ਾ ਜਿਹੜੀ ਹੈਗੀ ਆ ਬਾਇਓਲੋਜੀਕਲ ਪ੍ਰੋਸੈਸਸ ਦੇ ਨਾਲ ਰਿਲੇਟਡ ਹੈਗੀ ਆ, ਇਸ ਤਰ੍ਹਾਂ ਦੀ ਕੋਈ ਗੱਲ ਇਹਨਾਂ ਦੁਆਰਾ ਕੀਤੀ ਜਾ ਰਹੀ ਹੈ। ਸੋ ਆਈਨੇਟਿਸਟ ਹੋਊਗਾ, ਬਿਹੇਵੀਅਰਿਸਟ ਹੋਊਗਾ, ਕੰਸਟਰਕਟਿਵਿਸਟ ਹੋਊਗਾ, ਇੰਟਰੈਕਟਿਵ ਹੋਊਗਾ। ਸਹੀ ਜਵਾਬ ਦੀ ਗੱਲ ਕਰਦੇ ਹਾਂ।
ਨੋਮ ਚੌਮਸਕੀ ਦਾ ਨਾਮ ਤੁਸੀਂ ਸੁਣਿਆ? ਉਹ ਬਾਇਓਲੋਜੀਕਲ ਪ੍ਰੋਸੈਸ ਦੀ ਗੱਲ ਕਰਦੇ ਸੀਗੇ, ਐਲ ਏ ਡੀ ਦੀ ਗੱਲ ਕਰਦੇ ਸੀਗੇ ਐਂਡ ਉਹਨਾਂ ਦੁਆਰਾ ਆਈਨੇਟਿਸਟ ਵੀ ਹੈਗੇ ਸੀਗੇ ਉਹ, ਕਿ ਬੱਚਿਆਂ ਦੇ ਕੋਲ ਪਹਿਲਾਂ ਤੋਂ ਹੀ ਕੁਝ ਇਹੋ ਜਿਹੇ ਫੀਚਰ ਹੁੰਦੇ ਆ ਦਿਮਾਗ ਦੇ ਵਿੱਚ ਜਾਂ ਫਿਰ ਬੱਚਾ ਜਨਮ ਤੋਂ ਹੀ ਇਹੋ ਜਿਹੇ ਫੀਚਰ ਲੈ ਕੇ ਪੈਦਾ ਹੁੰਦਾ ਆ। ਸੋ ਆਈਨੇਟਿਸਟ ਹੈਗੇ ਆ। ਆਪਸ਼ਨ ਨੰਬਰ ਏ ਜਵਾਬ ਨੂੰ ਲਗਾ ਦਿਓ ਟਿਕ। ਐਂਡ ਇਹਨਾਂ ਬਾਰੇ ਵੀ ਤੁਸੀਂ ਦੇਖ ਸਕਦੇ ਹੋ ਕਿ ਆਈਨੇਟਿਸਟ ਹੁੰਦੇ ਕਿਹੜੇ ਆ, ਜਿਵੇਂ ਕਿ ਚੌਮਸਕੀ ਦੀ ਥਿਊਰੀ ਦੀ ਗੱਲ ਕੀਤੀ ਜਾ ਰਹੀ ਹੈ। ਬਿਹੇਵੀਅਰਿਸਟ ਕੌਣ ਸੀਗੇ? ਜਿਵੇਂ ਸਕਿਨਰ ਦੀ ਥਿਊਰੀ ਦੀ ਗੱਲ ਕੀਤੀ ਜਾ ਰਹੀ ਹੈ ਕਿ ਬੱਚਾ ਭਾਸ਼ਾ ਨੂੰ ਸਿੱਖੇਗਾ ਕੰਡੀਸ਼ਨਿੰਗ ਦੀ ਮਦਦ ਦੇ ਨਾਲ ਜਾਂ ਫਿਰ ਇਮੀਟੇਸ਼ਨ ਦੀ ਮਦਦ ਦੇ ਨਾਲ। ਕੰਸਟਰਕਟਿਵਿਸਟ ਕਹਿੰਦੇ ਸੀਗੇ ਕਿ ਬੱਚਾ ਆਪਦੇ ਐਕਸਪੀਰੀਅੰਸ ਦੇ ਆਧਾਰ ਤੇ, ਇੰਟਰੈਕਸ਼ਨ ਦੇ ਆਧਾਰ ਤੇ ਆਪਦੀ ਭਾਸ਼ਾ ਨੂੰ ਖੁਦ ਕੰਸਟਰਕਟ ਕਰਦਾ ਹੈ। ਇੰਟਰੈਕਟਿਵ ਦੇ ਵਿੱਚ ਇਹਦੇ ਵਿੱਚ ਮੇਨ ਗੱਲ ਕੀਤੀ ਜਾਂਦੀ ਹੈ ਕਿ ਸੋਸ਼ਲ ਇੰਟਰੈਕਸ਼ਨ ਦੇ ਨਾਲ ਜਿਹੜਾ ਬੱਚਾ ਹੋਏਗਾ ਜੀ ਭਾਸ਼ਾ ਨੂੰ ਸਿੱਖਦਾ ਹੈ। ਐਂਡ ਇੰਟਰੈਕਟਿਵ ਦੀ ਗੱਲ ਜਿਹੜੀ ਸੀਗੀ, ਜਿਵੇਂ ਬਿਹੇਵੀਅਰਿਸਟ ਦੀ ਗੱਲ ਸਕਿਨਰ ਨੇ ਕੀਤੀ ਹੈਗੀ ਆ ਜਾਂ ਫਿਰ ਚੌਮਸਕੀ ਨੇ ਗੱਲ ਕੀਤੀ ਹੈਗੀ ਆ ਆਈਨੇਟਿਸਟ ਦੀ ਜਾਂ ਫਿਰ ਬਾਇਓਲੋਜੀਕਲ ਪ੍ਰੋਸੈਸਸ ਦੀ, ਇੰਟਰੈਕਟਿਵ ਜਾਂ ਫਿਰ ਸਮਾਜ ਦੀ ਗੱਲ ਕਿਹਨੇ ਕੀਤੀ ਹੈ, ਇਹ ਮੈਨੂੰ ਕਮੈਂਟ ਕਰਕੇ ਜਰੂਰ ਦੱਸਿਓ। ਅਗਲਾ ਪ੍ਰਸ਼ਨ ਦੇਖ ਲੈਂਦੇ ਆ। English is given the status of, ਕਿ ਭਾਰਤ ਦੇ ਵਿੱਚ ਇੰਗਲਿਸ਼ ਨੂੰ ਕਿਹੋ ਜਿਹਾ ਸਟੇਟਸ ਦਿੱਤਾ ਗਿਆ? ਆਫੀਸ਼ੀਅਲ ਲੈਂਗੁਏਜ ਆਫ ਇੰਡੀਆ the, international language of India, associate official language of India ਜਾਂ ਫਿਰ ਨੈਸ਼ਨਲ ਲੈਂਗੁਏਜ ਆਫ ਇੰਡੀਆ। ਸੋ ਇਹਦੇ ਵਿੱਚ ਜਿਹੜਾ ਤੁਹਾਡਾ ਸਹੀ ਜਵਾਬ ਹੋਏਗਾ ਉਹ ਕੀ ਹੋਏਗਾ ਜੀ? ਇਹ ਰੱਟਾ ਮਾਰ ਲਓ, ਯਾਦ ਕਰ ਲਓ, ਉਹ ਤੁਹਾਡੀ ਇੱਛਾ, ਪਰ ਇਹਨੂੰ ਯਾਦ ਕਰ ਲਓ, ਜੇ ਐਗਜ਼ਾਮ ਦੇ ਵਿੱਚ ਆ ਗਿਆ ਤੇ ਇਹ ਤੁਹਾਡੇ ਲਈ ਬਹੁਤ ਜ਼ਰੂਰੀ ਹੋਊਗਾ, ਇੱਕ ਨੰਬਰ ਤੁਹਾਡਾ ਪੱਕਾ ਹੋ ਜਾਊਗਾ। ਸਹੀ ਜਵਾਬ ਹੈਗਾ ਜੀ ਕਿ ਇੰਗਲਿਸ਼ ਨੂੰ ਜਿਹੜਾ ਦਰਜਾ ਦਿੱਤਾ ਗਿਆ ਉਹ ਐਸੋਸੀਏਟ ਆਫੀਸ਼ੀਅਲ ਲੈਂਗੁਏਜ ਦਾ ਦਿੱਤਾ ਗਿਆ। ਐਂਡ ਇਹਨਾਂ ਦੀ ਜਿਹੜੀ ਡਿਟੇਲ ਹੈਗੀ ਆ ਜੀ, ਤੁਸੀਂ ਸਕਰੀਨਸ਼ਾਟ ਦੇਖ ਸਕਦੇ ਹੋ। ਆਫੀਸ਼ੀਅਲ ਲੈਂਗੁਏਜ ਦੇ ਵਿੱਚ ਵੀ ਆਪਣੀ ਅੰਗਰੇਜ਼ੀ ਤਾਂ ਆਫੀਸ਼ੀਅਲ ਲੈਂਗੁਏਜ ਹੈ ਨਹੀਂ ਵੈਸੇ, ਠੀਕ ਹੈ, ਆਪਾਂ ਇਹਦੀ ਵਰਤੋਂ ਵੀ ਕਰਦੇ ਹੈਗੇ ਆ, but English is used for official communication alongside Hindi. Associated language ਦੇ ਵਿੱਚ ਆਪਾਂ ਗੱਲ ਕਰਦੇ ਹਾਂ ਕਿ ਠੀਕ ਹੈ, ਆਪਾਂ ਨੂੰ ਗਵਰਨਮੈਂਟ ਡਾਕੂਮੈਂਟਸ ਦੇ ਵਿੱਚ ਹਿੰਦੀ ਵੀ ਲਿਖਦੇ ਹਾਂ, ਇੰਗਲਿਸ਼ ਵੀ ਲਿਖਦੇ ਹਾਂ, ਹੋਰ ਵੀ ਕੋਈ ਲੋਕਲ ਲੈਂਗੁਏਜ ਹੁੰਦੀ ਆ ਉਹਦੀ ਵਰਤੋਂ ਵੀ ਕੀਤੀ ਜਾਂਦੀ ਹੈ, ਬਟ ਇੰਗਲਿਸ਼ ਨੂੰ ਜਿਹੜਾ ਦਰਜਾ ਦਿੱਤਾ ਗਿਆ ਉਹ ਐਸੋਸੀਏਟ ਆਫੀਸ਼ੀਅਲ ਲੈਂਗੁਏਜ ਦਾ ਦਿੱਤਾ ਗਿਆ ਆ। ਸੋ ਆਪਸ਼ਨ ਨੰਬਰ ਸੀ ਜਵਾਬ ਨੂੰ ਤੁਸੀਂ ਲਗਾਇਆ ਸੀਗਾ ਟਿਕ। ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। ਇਹਦੇ ਵਿੱਚ ਕਿਹਾ ਜਾ ਰਿਹਾ ਜਿਹੜੀਆਂ ਥੀਏਟਰ ਐਕਟੀਵਿਟੀਜ਼ ਹੁੰਦੀਆਂ ਨੇ ਲੈਂਗੁਏਜ ਕਲਾਸਰੂਮ ਦੇ ਵਿੱਚ, ਇਹਦੇ ਨਾਲ ਹੁੰਦਾ ਕੀ ਹੈ? Enhance the confidence of the learner, ਜਿਹੜਾ ਲਰਨਰ ਹੈਗਾ, ਸਿੱਖਿਆਰਥੀ ਹੈਗਾ, ਉਹਦਾ ਆਤਮ ਵਿਸ਼ਵਾਸ ਵੱਧਦਾ ਹੈ। ਇੰਪਰੂਵ there dialogue delivery, ਕਿ ਡਾਇਲੋਗ ਨੂੰ ਬੋਲਣਾ ਕਿਵੇਂ ਆ ਉਹਦੀ ਉਹ ਚੀਜ਼ ਇੰਪਰੂਵ ਹੁੰਦੀ ਹੈ। ਇੰਪਰੂਵ ਕਲਾਸ ਕੋਆਰਡੀਨੇਸ਼ਨ, ਕਿ ਕਲਾਸ ਦਾ ਜਿਹੜਾ ਕੋਆਰਡੀਨੇਸ਼ਨ ਹੈਗਾ ਜੀ ਉਹ ਵੀ ਇੰਪਰੂਵ ਹੁੰਦਾ ਹੈ। ਤੇ enhance creativity in language use with expression, ਕਿ ਉਹਦੀ ਜਿਹੜੀ ਕ੍ਰੀਏਟਿਵਿਟੀ ਹੋਏਗੀ ਜੀ ਉਹ ਇੰਪਰੂਵ ਹੋਏਗੀ, ਸਿਰਜਣਾਤਮਕਤਾ ਜਿਹਨੂੰ ਤੁਸੀਂ ਕਹਿ ਦਿੰਦੇ ਹੋ, ਤੇ ਭਾਸ਼ਾ ਦੀ ਜਿਹੜੀ ਵਰਤੋਂ ਹੈਗੀ ਆ ਉਹਦੇ ਵਿੱਚ ਉਹ ਆਪਦਾ ਬੱਚਾ ਜਿਹੜਾ ਹੈਗਾ ਆ ਬੱਚਾ ਉਹ ਐਕਸਪ੍ਰੈਸ ਵੀ ਬਹੁਤ ਵਧੀਆ ਤਰੀਕੇ ਨਾਲ ਕਰ ਪਾਏਗਾ ਜੋ ਕੁਝ ਉਹਦੇ ਦਿਲ ਦਿਮਾਗ ਵਿੱਚ ਚੱਲ ਰਿਹਾ। ਸੋ ਇਹਦੇ ਵਿੱਚ ਜਿਹੜਾ ਤੁਹਾਡਾ ਸਹੀ ਜਵਾਬ ਬਣੇਗਾ ਜੀ ਆਪਸ਼ਨ ਨੰਬਰ ਡੀ, ਕਿ ਇਹਦੇ ਵਿੱਚ ਜਿਵੇਂ ਕਿ A, B, C import ਤਿੰਨੇ ਚੀਜ਼ਾਂ ਇੰਪੋਰਟੈਂਟ ਨੇ ਐਂਡ ਡੀ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਕਵਰ ਹੋ ਜਾਂਦੀਆਂ ਨੇ। ਸੋ ਇਸ ਕਰਕੇ ਆਪਸ਼ਨ ਨੰਬਰ ਡੀ ਜਵਾਬ ਨੂੰ ਤੁਸੀਂ ਲਗਾਓਗੇ ਟਿਕ, ਕਿਉਂਕਿ ਇਨਹਾਂਸ ਕ੍ਰੀਏਟਿਵਿਟੀ ਦੇ ਵਿੱਚ encourage creative expression through language use, student ਜਿਹੜਾ ਹੋਏਗਾ ਜੀ ਉਹਦੀ ਸਾਰੀ ਜਿਹੜੀ ਕ੍ਰੀਏਟਿਵਿਟੀ ਹੈਗੀ ਹੈ ਜੀ ਬਹੁਤ ਇੰਪਰੂਵਮੈਂਟ ਹੋਏਗੀ, ਐਕਸਪ੍ਰੈਸ ਕਰ ਪਾਏਗਾ ਖੁਦ ਨੂੰ। ਐਂਡ ਬਾਕੀ ਦੀਆਂ ਆਪਸ਼ਨਾਂ ਨੂੰ ਵੀ ਤੁਸੀਂ ਦੇਖ ਸਕਦੇ ਹੋ, ਬਟ ਸਹੀ ਜਵਾਬ ਐਨਹਾਂਸ ਕ੍ਰੀਏਟਿਵਿਟੀ ਜਾਂ ਫਿਰ ਆਪਸ਼ਨ ਨੰਬਰ ਡੀ ਜਵਾਬ ਇਹਦਾ ਸਹੀ ਆਉਣਾ ਸੀਗਾ। Asking learner to suggest an alternative title to a story. ਮੰਨ ਲਓ ਮੈਂ ਕੋਈ ਕਹਾਣੀ ਸੁਣਾਈ, ਬੱਚਿਆਂ ਨੂੰ ਕਹਾਣੀ ਦਾ ਨਾਮ ਨਹੀਂ ਦੱਸਿਆ ਜਾਂ ਫਿਰ ਦੱਸ ਵੀ ਦਿੱਤਾ ਸੀ, ਤੇ ਮੈਂ ਕਹਾਣੀ ਸੁਣਾਉਣ ਤੋਂ ਬਾਅਦ ਬੱਚਿਆਂ ਨੂੰ ਕਿਹਾ ਕਿ ਬੇਟਾ ਇਹਦਾ ਕੋਈ ਹੋਰ ਨਾਮ ਹੋ ਸਕਦਾ ਇਸ ਕਹਾਣੀ ਦਾ, ਤੇ ਬੱਚਿਆਂ ਨੇ ਸੋਚਿਆ ਹੋਊਗਾ ਕਿ ਯਾਰ ਜੋ ਕੁਝ ਸੋਚਣਗੇ ਉਸ ਆਧਾਰ ਤੇ ਕੁਝ ਆਪਸ਼ਨਾਂ ਦਿੱਤੀਆਂ ਹੋਈਆਂ ਨੇ। ਹੁਣ ਪੜ੍ਹੋ ਤੇ ਜਵਾਬ ਦਿਓ। Confuse learners about the value of the story, ਕਿ ਆਪਾਂ ਕੀ ਕਰ ਰਹੇ ਹਾਂ ਵੀ ਜਿਹੜੇ ਲਰਨਰ ਹੈਗੇ ਆ, ਸਿੱਖਿਆਰਥੀ ਹੈਗੇ, ਉਹਨਾਂ ਨੂੰ ਕਨਫਿਊਜ਼ ਕਰ ਰਹੇ ਹਾਂ। ਜਾਂ ਫਿਰ option number B, encourage them to revisit the story mentally and think critically about it, ਕਿ ਬੱਚਿਆਂ ਨੂੰ ਕਵਾਂਗੇ ਜਦੋਂ ਆਪਾਂ ਕਿਹਾ ਉਹਨਾਂ ਨੂੰ ਕਿ ਠੀਕ ਹੈ ਬੇਟਾ, ਇਸ ਸਟੋਰੀ ਦਾ ਨਾ ਇੱਕ ਹੋਰ ਨਾਮ ਦੱਸੋ, ਤੇ ਬੱਚੇ ਮੈਂਟਲੀ ਤੌਰ ਤੇ ਦੁਬਾਰਾ ਉਸ ਸਟੋਰੀ ਨੂੰ ਯਾਦ ਕਰਨਗੇ ਕਿ ਹੋਇਆ ਕੀ ਸੀ ਤੇ ਆਪਾਂ ਇਸ ਸਟੋਰੀ ਦਾ ਨਾਮ ਰੱਖੀਏ ਕੀ। ਆਪਸ਼ਨ ਬੀ ਵਿੱਚ ਤਾਂ ਇਹ ਲਿਖਿਆ ਹੋਇਆ। ਜਾਂ ਫਿਰ demotivate learner about story telling session, ਕਿ ਆਪਾਂ ਡੀਮੋਟੀਵੇਟ ਕਰਾਂਗੇ ਬੱਚਿਆਂ ਨੂੰ। ਜਾਂ ਫਿਰ make them doubtful about their own understanding, ਕਿ ਉਹਨਾਂ ਨੂੰ ਆਪਾਂ ਡਾਊਟ 'ਚ ਰੱਖਾਂਗੇ। ਆਪਸ਼ਨ ਨੰਬਰ ਜਿਹੜਾ ਸਹੀ ਜਵਾਬ ਮੈਂ ਦੱਸਣ ਜਾ ਰਿਹਾ, ਬੀ ਜਵਾਬ ਤੁਹਾਡਾ ਸਹੀ ਹੋਊਗਾ, ਕਿਉਂਕਿ ਆਪਾਂ ਚਾਹੁੰਦੇ ਹਾਂ, ਜੇਕਰ ਆਪਾਂ ਚਾਹੁੰਦੇ ਹਾਂ ਕਿ ਬੱਚਾ ਸਟੋਰੀ ਦਾ ਦੂਜਾ ਨਾਮ ਦੱਸੇ ਤੇ ਬੱਚਾ ਮੈਂਟਲੀ ਤੌਰ ਤੇ ਉਹਨਾਂ ਚੀਜ਼ਾਂ ਨੂੰ ਰੀਵਿਜ਼ਿਟ ਕਰੂਗਾ, ਫਿਰ ਹੀ ਉਸ ਸਟੋਰੀ ਦਾ ਦੂਜਾ ਨਾਮ ਦੱਸ ਸਕਦਾ ਆ। ਸੋ ਆਪਸ਼ਨ ਨੰਬਰ ਬੀ ਜਵਾਬ ਨੂੰ ਟਿਕ ਲਗਾਉਣ ਤੋਂ ਬਾਅਦ ਚੱਲਦੇ ਹਾਂ ਅਗਲੀ ਪ੍ਰਸ਼ਨ ਦੇ ਉੱਤੇ। ਆਪਸ਼ਨਾਂ ਨੂੰ ਤੁਸੀਂ ਦੇਖ ਲਿਓ, ਸਕਰੀਨਸ਼ਾਟ ਲੈਣਾ ਸਕਰੀਨਸ਼ਾਟ ਲੈ ਲਿਓ, ਪੜ੍ਹ ਲਿਓ ਧਿਆਨ ਨਾਲ, ਉਹ ਦੇਖ ਲਿਓ ਤੁਸੀਂ। Writing can be best enhanced through, ਕਿ ਜਿਹੜੀ ਰਾਈਟਿੰਗ ਹੈਗੀ ਆ ਇਹਨੂੰ ਹੋਰ ਵਧੀਆ ਤਰੀਕੇ ਦੇ ਨਾਲ ਐਨਹਾਂਸ ਕੀਤਾ ਜਾ ਸਕਦਾ ਆ ਕਿਵੇਂ? ਡਰਿਲ ਐਕਟੀਵਿਟੀਜ਼ ਦੇ ਨਾਲ, memorizing given sample by heart, reading many sample before writing, ਜਾਂ ਫਿਰ preparing draft after brainstorming and editing further। ਕਿ ਜੇਕਰ ਤੁਸੀਂ ਕਿਸੇ ਬੱਚੇ ਦੀ ਰਾਈਟਿੰਗ ਸਕਿੱਲ ਨੂੰ ਇੰਪਰੂਵ ਕਰਨਾ ਚਾਹੁੰਦੇ ਹੋ, ਡਰਿਲ ਐਕਟੀਵਿਟੀਜ਼ ਵੀ ਠੀਕ ਹੈ ਕਹਿ ਸਕਦੇ ਹੋ, ਬਟ ਆਪਾਂ ਰਾਈਟਿੰਗ ਦੇ ਵਿੱਚ ਕਾਫੀ ਸਾਰੀਆਂ ਚੀਜ਼ਾਂ ਨੂੰ ਐਡ ਕਰਦੇ ਹਾਂ। ਮੈਮੋਰਾਈਜ਼ਿੰਗ ਆਪਾਂ ਯਾਦ ਤਾਂ ਨਹੀਂ ਕਰਾਉਣਾ ਕੁਝ ਬੱਚੇ ਨੂੰ, ਨਾ ਹੀ ਆਪਾਂ ਨੂੰ ਸਿਰਫ ਪੜ੍ਹਾਉਣਾ ਆ, ਬੱਚੇ ਨੂੰ ਆਪਾਂ ਲਿਖਤੀ ਕੰਮ ਕਰਾਉਣਾ ਆ। ਸੋ ਆਪਸ਼ਨ ਨੰਬਰ ਡੀ ਜਵਾਬ ਤੁਹਾਡਾ ਸਹੀ ਹੋਊਗਾ। ਕਿਉਂ ਹੋਊਗਾ, ਇਹਦੇ ਬਾਰੇ ਵੀ ਗੱਲ ਕਰ ਲੈਂਦੇ ਆ। ਪ੍ਰੀਪੇਅਰਿੰਗ ਡਰਾਫਟ ਆਫਟਰ ਬ੍ਰੇਨਸਟਾਰਮਿੰਗ, ਬੱਚਾ ਇੱਕ ਥਾਂ ਤੇ ਬੈਠੂਗਾ, ਆਈਡੀਆਜ਼ ਲਿਖੂਗਾ। ਬ੍ਰੇਨਸਟਾਰਮਿੰਗ ਮੈਥਡ ਕਿਹਨੇ ਦਿੱਤਾ ਸੀਗਾ ਕਿਹਨੇ ਦਿੱਤਾ ਸੀ ਕਮੈਂਟ ਕਰਕੇ ਦੱਸ ਦਿਓ। ਕਿ ਆਪਾਂ ਡਰਾਫਟ ਜਿਹੜਾ ਬੱਚਾ ਹੈਗਾ ਜੀ ਬਣਾਏਗਾ ਤੇ ਇਹਦੇ ਨਾਲ ਬਾਅਦ ਵਿੱਚ ਉਹਨੂੰ ਐਡਿਟ ਕਰੇਗਾ, ਇਹਦੇ ਨਾਲ ਬੱਚਾ ਆਪਦੀ ਜਿਹੜੀ ਰੀਡਿੰਗ ਰਾਈਟਿੰਗ ਕੈਪੇਬਿਲਿਟੀ ਹੈਗੀ ਆ ਉਹਨੂੰ ਇਨਹਾਂਸ ਕਰ ਸਕਦਾ ਹੈ। ਡਰਾਫਟਿੰਗ ਐਂਡ ਐਡੀਟਿੰਗ ਦੀ ਜਿਵੇਂ ਕਿ ਗੱਲ ਕੀਤੀ ਸੀਗੀ, ਜਿਵੇਂ ਕਿ ਲਾਸਟ ਜਿਹੜੀ ਆਪਸ਼ਨ ਹੈਗੀ ਆ, ਇਸ ਦੇ ਵਿੱਚ ਬੱਚਾ ਕੀ ਕਰੇਗਾ? Encourage the writing process from brainstorming to refining ideas, ਜਿਵੇਂ ਕਿ ਪਹਿਲਾਂ ਬੱਚਾ ਡਰਾਫਟ ਲਿਖੇਗਾ, then ਉਹਨੂੰ ਦੁਬਾਰਾ ਰਿਵਾਈਜ਼ ਕਰੇਗਾ for clarity and coherence. So option number D ਜਵਾਬ ਸਹੀ ਸੀ। ਬਾਕੀ ਦੀਆਂ ਆਪਸ਼ਨਾਂ ਤੇ ਤੁਸੀਂ ਧਿਆਨ ਲਗਾ ਸਕਦੇ ਹੋ। ਇੱਕ ਆਪਸ਼ਨ ਇੱਥੇ ਨੈਕਸਟ ਕੁਐਸਚਨ ਜਿਹੜਾ ਹੈਗਾ ਆ, I cutted the cake into two equal halves, ਕਿ ਇੱਕ ਬੱਚਾ ਆ, ਮਤਲਬ ਕਿ ਉਹਨੇ ਕੋਈ ਸੈਂਟੈਂਸ ਬੋਲਿਆ, ਕੀ ਸੈਂਟੈਂਸ ਬੋਲਿਆ ਕਿ ਜਿਹੜਾ ਕੇਕ ਹੈਗਾ ਆ ਆਈ ਕਟਡ। ਇਹ ਵੈਸੇ ਕਟਡ ਮੈਂ ਪਹਿਲਾਂ ਹੀ ਦੱਸ ਦਿੰਦਾ, ਇਹ ਕਟਡ ਅੰਗਰੇਜ਼ੀ ਵਿੱਚ ਕੋਈ ਵਰਡ ਹੁੰਦਾ ਨਹੀਂ ਹੈ, ਕਿਉਂਕਿ ਉਹਦੇ ਵਿੱਚ ਉਹਨੇ ਜਿਹੜੀ ਥਰਡ ਫਾਰਮ ਹੈਗੀ ਆ ਵਰਬ ਦੀ ਉਹ ਲਗਾਈ ਹੋਈ ਹੈ ਤੇ ਇਹ ਗਲਤ ਫਾਰਮ ਹੈਗੀ ਹੈ। ਜਿਵੇਂ ਕਿ ਆਪਾਂ ਈਡੀ ਈਡੀ ਲਗਾ ਕੇ ਹਰੇਕ ਵਰਡ ਦੇ ਨਾਲ ਆਪਾਂ ਕੀ ਕਰਦੇ ਹੁੰਦੇ ਆ, ਉਹਦੀ ਜਿਹੜੀ ਫਾਰਮ ਹੈਗੀ ਆ ਕਿਸੇ ਵਰਡ ਦੀ, ਵਰਬ ਦੀ ਫਾਰਮ, ਉਹ ਚੇਂਜ ਕਰ ਦਿੰਦੇ ਹੁੰਦੇ ਆ। ਸੋ ਇੱਥੇ ਬੱਚੇ ਨੇ ਕਿਹਾ I cutted the cake into two equal halves and given one to my younger brother, ਕਿ ਮੈਂ ਇੱਕ ਛੋਟਾ ਹਿੱਸਾ ਆਪਦੇ ਭਰਾ ਨੂੰ ਦਿੱਤਾ। The error made by the child in the above sentence is due to, ਕਿ ਜਿਹੜਾ ਗਲਤੀ ਜਿਹੜੀ ਗਲਤੀ ਕੀਤੀ ਗਈ ਹੈ ਬੱਚੇ ਦੁਆਰਾ ਉਹ ਕੀ ਹੈ? ਓਵਰ ਜਨਰਲਾਈਜੇਸ਼ਨ ਹੈ, ਮਿਸ ਇਨਫੋਰਮੇਸ਼ਨ ਹੈ, ਟਰਾਂਸਫਰੈਂਸ ਹੈ ਜਾਂ ਫਿਰ ਓਮਿਸ਼ਨ ਹੈ। ਪਹਿਲਾਂ ਤਾਂ ਵੇਖ ਲਓ ਓਮਿਸ਼ਨ ਤੇ ਟਰਾਂਸਫਰੈਂਸ ਹੁੰਦਾ ਕੀ ਹੈ। ਓਮਿਸ਼ਨ ਦੀ ਜਦੋਂ ਤੁਸੀਂ ਗੱਲ ਕਰਦੇ ਹੋ, ਇਹਦੇ ਵਿੱਚ ਤੁਸੀਂ ਕੁਝ ਜਿਹੜੇ ਸ਼ਬਦ ਹੁੰਦੇ ਨੇ ਜੀ ਉਹਨਾਂ ਨੂੰ ਛੱਡ ਦਿੰਦੇ ਹੋ ਜਾਂ ਫਿਰ ਸਟਰਕਚਰ ਛੱਡ ਦਿੰਦੇ ਹੋ। ਜਿਵੇਂ ਕਿ ਸ਼ੀ ਹੈਪੀ ਬੋਲਣਾ ਤੁਸੀਂ she is happy C, but ਤੁਸੀਂ ਸ਼ੀ ਹੈਪੀ ਕਹਿਤਾ, ਇਹਨੂੰ ਓਮਿਸ਼ਨ ਦਾ ਨਾਮ ਦਿੰਦੇ ਹੋ। ਟਰਾਂਸਫੇਰੈਂਸ ਦੇ ਵਿੱਚ ਜਦੋਂ ਤੁਸੀਂ ਗ੍ਰਾਮਰ ਨੂੰ ਬੋਰੋ ਕਰਦੇ ਹੋ from other another language, not applicable here, ਜਿਵੇਂ ਕਿ Spanish word order in English sentence. So ਇਹਦੇ ਵਿੱਚ ਗ੍ਰਾਮਰ ਜਾਂ ਫਿਰ ਸ਼ਬਦਾਂ ਦੀ ਲੈਂਗੁਏਜ ਦੇ ਵਿੱਚ ਬੋਰੋ ਕਰਨ ਦੀ ਗੱਲ ਕੀਤੀ ਜਾ ਰਹੀ ਹੈ। ਮਿਸ ਇਨਫੋਰਮੇਸ਼ਨ ਤਾਂ ਹੋਊਗਾ ਨਹੀਂ, ਬਟ ਆਪਸ਼ਨ ਨੰਬਰ ਜਿਹੜਾ ਇਹ ਜਵਾਬ ਹੈਗਾ ਜੀ, ਇਹ ਤੁਹਾਡਾ ਸਹੀ ਹੋਊਗਾ, ਕਿਉਂਕਿ ਇਹਦੇ ਵਿੱਚ ਜਿਹੜਾ ਬੱਚੇ ਦੁਆਰਾ ਜਿਹੜਾ ਰੂਲ ਹੈਗਾ ਆ, ਜਿਵੇਂ ਕਿ ਈਡੀ ਵਾਲੀ ਗੱਲ ਸੀ ਕਿ ਉਹ ਹਰੇਕ ਵਰਡ ਦੇ ਨਾਲ ਈਡੀ ਈਡੀ ਲਗਾ ਰਿਹਾ, ਮਤਲਬ ਉਹਨੂੰ ਥੋੜਾ ਜਿਹਾ ਪਤਾ ਲੱਗ ਗਿਆ ਕਿ ਠੀਕ ਹੈ, ਆਪਾਂ ਨਾ ਇਸ ਚੀਜ਼ ਦੇ ਵਿੱਚ ਜੇਕਰ ਇਸ ਦੀ ਫਾਰਮ ਚੇਂਜ ਕਰਨੀ ਹੈ ਇਹ ਤੇ ਇਹਦੇ ਵਿੱਚ ਆਪਾਂ ਈਡੀ ਲਗਾ ਦਾਂਗੇ। ਸੋ ਉਹ ਕੀ ਕਰ ਰਿਹਾ? ਓਵਰ ਜਨਰਲਾਈਜ਼ ਕਰ ਰਿਹਾ ਉਹਨਾਂ ਰੂਲਸ ਨੂੰ, ਜਿਵੇਂ ਕਿ ਜੀ ਓ ਈ ਡੀ ਹੋ ਗਿਆ ਨਾ, ਜੀ ਓ ਈ ਡੀ, ਜਿਵੇਂ ਕਿ ਗੋ, ਵੈਂਟ ਤੇ ਗੋਨ ਹੁੰਦਾ ਹੈ, ਹਨਾ, ਇਹ ਜਿਹੜੀ ਫਾਰਮ ਹੈਗੀ ਹੈ ਇਹਨਾਂ ਦੀ, ਤੇ ਉਹਨੇ ਕੀ ਕੀਤਾ? ਉਹਨੇ ਗੋਡ ਲਗਾਤਾ। ਸੋ ਇਹ ਜਿਹੜਾ ਐਗਜ਼ਾਮਪਲ ਹੈਗੀ ਆ, ਓਵਰ ਜਨਰਲਾਈਜੇਸ਼ਨ ਦੀ ਐਗਜ਼ਾਮਪਲ ਹੈਗੀ ਆ। ਆਪਸ਼ਨ ਨੰਬਰ ਏ ਜਵਾਬ ਤੇ ਲਗਾ ਦਿਓ ਟਿਕ। ਮਲਟੀਮੀਡੀਆ ਜਿਹੜੇ ਰਿਸੋਰਸਸ ਹੁੰਦੇ ਨੇ, ਇਹਦੀ ਇੱਥੇ ਗੱਲ ਕੀਤੀ ਜਾ ਰਹੀ ਹੈ, are an excellent replacement for teachers। ਤੁਹਾਨੂੰ ਲੱਗਦਾ ਵੀ ਮਲਟੀਪੀਡੀਆ ਜਿਵੇਂ ਮਲਟੀਮੀਡੀਆ, ਜਿਵੇਂ ਕਿ ਪ੍ਰੋਜੈਕਟਰ ਹੋ ਗਿਆ ਜਾਂ ਫਿਰ ਟੀਵੀ ਹੋ ਗਿਆ ਜਾਂ ਫਿਰ ਸਮਾਰਟ ਪੈਨਲ ਹੋ ਗਏ, ਇਹ ਟੀਚਰਸ ਨੂੰ ਰਿਪਲੇਸ ਕਰ ਸਕਦੇ ਆ ਜਾਂ ਫਿਰ ਬਹੁਤ ਵਧੀਆ ਹੈਗੇ ਆ? ਆਪਸ਼ਨ ਨੰਬਰ ਇਹ ਜਵਾਬ ਤਾਂ ਵੇਖੋ ਗਲਤ ਹੋ ਜਾਊਗਾ, ਕਿਉਂਕਿ multimedia resources can be used efficiently with higher classes only। ਕੀ ਇਹਨਾਂ ਨੂੰ ਸਿਰਫ ਹਾਇਰ ਕਲਾਸਿਸ ਦੇ ਲਈ ਵਰਤਣਾ ਚਾਹੀਦਾ ਆ, ਜਾਂ ਫਿਰ create ambiguity in the minds of learners? ਇਹਦੇ ਨਾਲ ਕਹਿ ਦੋ ਦੁਵਿਧਾ ਪੈਦਾ ਹੋ ਜਾਂਦੀ ਬੱਚਿਆਂ ਦੇ ਦਿਮਾਗ ਵਿੱਚ। ਇਹ ਵੀ ਨਹੀਂ ਸਹੀ ਹੈ, ਰੈਲੇਵੈਂਟ ਨਹੀਂ ਹੈਗਾ ਕੁਐਸਚਨ ਦੇ according. Can be explored as a learning resource। Can be explored ਮਤਲਬ ਕਿ ਇਹਨਾਂ ਦੀ ਵਰਤੋਂ ਕੀਤੀ ਜਾ ਸਕਦੀ ਹੈ ਬਹੁਤ ਵਧੀਆ ਤਰੀਕੇ ਨਾਲ, ਜੇਕਰ ਇਹਨਾਂ ਨੂੰ ਦਿਮਾਗ ਦੇ ਨਾਲ ਵਧੀਆ ਤਰੀਕੇ ਨਾਲ ਯੂਜ਼ ਕੀਤਾ ਜਾਵੇ। ਸੋ ਇਹ ਗੱਲ ਬਿਲਕੁਲ ਠੀਕ ਲਿਖੀ ਹੋਈ ਹੈ। ਆਪਸ਼ਨ ਨੰਬਰ ਡੀ ਜਵਾਬ ਨੂੰ ਤੁਸੀਂ ਲਗਾ ਦਿਓ ਟਿਕ। ਅੱਗੇ ਪ੍ਰਸ਼ਨ ਦੇਖ ਲਓ ਐਂਡ ਇਹਦੇ ਵਿੱਚ ਤੁਸੀਂ ਵੇਖ ਸਕਦੇ ਹੋ, ਸਾਰਾ ਸਕਰੀਨਸ਼ਾਟ ਦੇਖ ਲਓ। An an essay on the topic pollution is an example of, ਕਿ ਇੱਕ ਐਸੇ ਲਿਖਿਆ ਹੋਇਆ ਹੈ ਤੁਸੀਂ ਬੱਚਿਆਂ ਨੂੰ ਤੇ ਪੋਲੂਸ਼ਨ ਦਾ ਜਿਹੜਾ ਟੌਪਿਕ ਹੈਗਾ ਜੀ, ਉਹ ਤੁਸੀਂ ਦੇਤਾ, ਤੇ ਇਹ ਕਾਹਦੀ ਉਦਾਹਰਣ ਹੈਗੀ ਹੈ? An expository text, narrative text, historical text, imaginative text। Pollution ਨੂੰ ਤੁਸੀਂ ਦੇਖ ਸਕਦੇ ਹੋ, ਇਮੇਜਿਨੇਟਿਵ ਤਾਂ ਹੋ ਨਹੀਂ ਸਕਦਾ। ਇਹਦੇ ਵਿੱਚ ਕਿਹੜਾ ਇਤਿਹਾਸ ਆਪਾਂ ਲਿਖਣਾ ਆ? ਨਹੀਂ ਲਿਖਣਾ ਆ। ਨਰੇਟਿਵ ਟੈਕਸਟ ਇਹਦਾ ਦੇਖੋ ਹੁਣ ਇਹ ਤਾਂ ਹੈ ਨਹੀਂਗਾ, ਬਟ ਇਹਦੇ ਵਿੱਚ ਤੁਸੀਂ ਬੱਚਿਆਂ ਨੂੰ ਲਿਖਵਾ ਰਹੇ ਹੋ ਐਕਸਪੋਜ਼ਿਟਰੀ ਟੈਕਸਟ ਹੈਗਾ ਆ। ਕਿਉਂ ਐਕਸਪੋਜ਼ਿਟਰੀ ਟੈਸਟ ਟੈਕਸਟ ਕਿਉਂ ਹੈਗਾ? ਕਿਉਂਕਿ ਇਹਦੇ ਵਿੱਚ ਆਪਾਂ ਕੀ ਕਰ ਰਹੇ ਹਾਂ? ਇਸ ਟੌਪਿਕ ਦੇ ਵਿੱਚ ਆਪਾਂ ਲਿਖਾਂਗੇ ਫੈਕਟ, ਇਨਫੋਰਮੇਸ਼ਨ ਲਿਖਾਂਗੇ। ਸੋ ਇਹ ਜਿਹੜਾ ਇਹ ਪੋਲੂਸ਼ਨ ਹੈਗਾ ਜੀ, ਇਹ ਐਕਸਪੋਜ਼ਿਟਰੀ ਟੈਸਟ ਟੈਸਟ ਟੈਕਸਟ ਹੈ। ਐਂਡ ਬਾਕੀ ਦੀਆਂ ਆਪਸ਼ਨਾਂ ਨੂੰ ਤੁਸੀਂ ਧਿਆਨ ਦੇ ਸਕਦੇ ਹੋ, ਪੜ੍ਹ ਸਕਦੇ ਹੋ। ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। ਕ੍ਰਿਟੀਕਲ ਪੀਰੀਅਡ ਹਾਈਪੋਥੇਸਿਸ ਦੀ ਗੱਲ ਕੀਤੀ ਜਾ ਰਹੀ ਹੈ। According to critical period hypothesis, which of the following factor is linked to the language acquisition process? Language acquisition process ਦੀ ਗੱਲ ਕੀਤੀ ਜਾ ਰਹੀ ਹੈ, ਤਾਂ ਦੱਸੋ ਇਹ ਜਿਹੜੀ ਕ੍ਰਿਟੀਕਲ ਪੀਰੀਅਡ ਹਾਈਪੋਥੇਸਿਸ ਹੈਗਾ ਆ, ਇਹਨਾਂ ਵਿੱਚੋਂ ਕਿਹੜੇ ਨਾਲ ਲਿੰਕ ਹੈ ਜਦੋਂ ਆਪਾਂ ਗੱਲ ਕਰਦੇ ਹਾਂ ਲੈਂਗੁਏਜ ਐਕੁਜੀਸ਼ਨ ਪ੍ਰੋਸੈਸ ਦੀ? Biological motivation, intelligence, aptitude. ਸੋ ਇਹਦੀ ਜਿਹੜੀ ਗੱਲ ਹੈਗੀ ਆ ਜੀ, ਬਾਇਓਲੋਜੀਕਲ ਏਜ ਤੁਸੀਂ ਸਹੀ ਜਵਾਬ ਲਗਾਓਗੇ। ਐਂਡ ਇਹਨਾਂ ਦੀਆਂ ਜਿਹੜੀਆਂ ਆਪਸ਼ਨਾਂ ਨੇ ਜੀ, ਬਾਕੀਆਂ ਨੂੰ ਉਹਨਾਂ ਚੀਜ਼ਾਂ ਬਾਰੇ ਵੀ ਤੁਸੀਂ ਪੜ੍ਹ ਸਕਦੇ ਹੋ ਕਿ ਇਹਦੀ ਐਕਸਪਲੇਨੇਸ਼ਨ ਜਿਹੜੀ ਦਿੱਤੀ ਹੋਈ ਹੈ ਬਾਇਓਲੋਜੀਕਲ ਏਜ ਦੇ ਵਿੱਚ, ਕਿ ਇਹਦੇ ਵਿੱਚ optimal range for language acquisition, children learning a second language more easily before puberty। So option number A ਜਵਾਬ ਤੁਸੀਂ ਲਗਾਇਆ ਸੀ ਸਹੀ, ਬਾਕੀ ਦੀਆਂ ਆਪਸ਼ਨਾਂ ਤੁਸੀਂ ਦੇਖ ਲਿਓ। ਚੱਲਦੇ ਹਾਂ ਅਗਲੇ ਸੈਕੰਡ ਲਾਸਟ ਪ੍ਰਸ਼ਨ ਦੇ ਉੱਤੇ।
ਜਿਹੜਾ ਆਬਜੈਕਟਿਵ ਹੈਗਾ ਆ ਥ੍ਰੀ ਲੈਂਗੁਏਜ ਫਾਰਮੂਲਾ ਦਾ, ਤੇ ਇਹਦੇ ਵਿੱਚ ਕੀ ਇਨਸ਼ੋਰ ਕੀਤਾ ਜਾਂਦਾ ਆ? Promotion of Hindi as a national language, ਕੀ ਤੁਸੀਂ ਹਿੰਦੀ ਨੂੰ ਪ੍ਰਮੋਟ ਕਰਨਾ ਤਾਂ ਕਰਕੇ, ਜਾਂ ਫਿਰ ਬਹੁ ਭਾਸ਼ਾਵਾਦ ਮਲਟੀ ਲਿੰਗੁਅਲਿਜ਼ਮ ਨੂੰ ਪ੍ਰਮੋਟ ਕਰਨਾ ਆ ਕਰਿਕੂਲਮ ਦੇ ਵਿੱਚ, ਇਹਦੇ ਵਿੱਚ ਇਹਦੀ ਗੱਲ ਕੀਤੀ ਜਾਂਦੀ ਹੈ, ਜਾਂ ਫਿਰ option number C, the promotion of regional language at least as a third language, ਜਾਂ ਫਿਰ option number D, the promotion of English as a connecting language। ਸਹੀ ਜਵਾਬ ਦੀ ਜੇਕਰ ਮੈਂ ਗੱਲ ਕਰਾਂ ਤਾਂ ਇੱਥੇ ਜਿਹੜਾ ਤੁਹਾਡਾ ਸਹੀ ਜਵਾਬ ਆਏਗਾ ਜੀ ਮਲਟੀ ਲਿੰਗੁਅਲਿਜ਼ਮ, ਕਿ ਇਹਦੇ ਵਿੱਚ ਇਨਸ਼ੋਰ ਕੀਤਾ ਜਾਂਦਾ ਆ ਕਿ ਬੱਚੇ ਜਿਹੜੇ ਹੋਣਗੇ ਜੀ ਮਲਟੀਪਲ ਲੈਂਗੁਏਜ ਸਿੱਖਣਗੇ, ਜਿਹਦੇ ਨਾਲ ਜਿਹੜੀ ਕਲਚਰਲ ਐਂਡ ਲਿੰਗੁਇਸਟਿਕ ਡਾਈਵਰਸਿਟੀ ਹੈਗੀ ਆ ਜੀ ਉਹ ਕਹਿ ਲਓ ਪ੍ਰਮੋਟ ਹੋਊਗੀ, ਜਿਹਦੇ ਵਿੱਚ ਬੱਚਿਆਂ ਨੂੰ ਹਿੰਦੀ, ਅੰਗਰੇਜ਼ੀ ਅਤੇ ਕੋਈ ਵੀ ਜਿਹੜੀ ਰੀਜਨਲ ਭਾਸ਼ਾ ਹੋ ਸਕਦੀ ਹੈ ਜੀ ਉਹ ਸਿਖਾਉਣ ਦੀ ਗੱਲ ਕੀਤੀ ਜਾਂਦੀ ਹੈ। ਸੋ ਆਪਸ਼ਨ ਨੰਬਰ ਬੀ ਜਵਾਬ ਨੂੰ ਲਗਾ ਦਿਓ ਟਿੱਕ ਤੇ ਚੱਲਦੇ ਹਾਂ ਅੱਜ ਦੇ ਲਾਸਟ ਪ੍ਰਸ਼ਨ ਦੇ ਉੱਤੇ। ਕਿਹੜੀ ਚੀਜ਼ ਕੰਪਲਸਰੀ ਹੈਗੀ ਆ ਮਾਡਲ ਰੀਡਿੰਗ ਦੇ ਲਈ? ਮੈਂ ਪੜ੍ਹ ਕੇ ਸੁਣਾ ਰਿਹਾ, ਜਿਹੜੇ ਵੀ ਮੈਂ ਸੈਂਟੈਂਸ ਪੜ੍ਹ ਰਿਹਾ, ਇਹ ਕੀ ਹੈ ਜੀ? ਇੱਕ ਮਾਡਲ ਰੀਡਿੰਗ ਹੈਗੀ ਆ। ਸੋ ਮਾਡਲ ਰੀਡਿੰਗ ਦੇ ਵਿੱਚ ਕਿਹੜੀਆਂ ਚੀਜ਼ਾਂ ਜ਼ਰੂਰੀ ਹੁੰਦੀਆਂ ਨੇ? Correct correct pronunciation, correct spelling, intonation, stress and pause। Stress and pause ਦੇਖੋ, ਜਿਵੇਂ ਕਿ ਕੋਮਾ ਲੱਗ ਜਾਂਦਾ, ਮੈਂ ਹੌਲੀ ਬੋਲਦਾ ਆ ਜਾਂ ਫਿਰ ਮੈਂ ਥੋੜਾ ਪੌਜ਼ ਲੈ ਲੈਂਦਾ ਆ, ਮੈਂ ਕਿਸੇ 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 ਸੈਂਟੈਂਸ ਦੇ ਵਿੱਚ ਕਿਸੇ ਵਰਡ ਤੇ ਜ਼ਿਆਦਾ ਸਟ੍ਰੈਸ ਦਿੰਦਾ ਆ, ਕਿਤੇ ਨਹੀਂ ਦਿੰਦਾ। ਮੇਰੀ ਆਵਾਜ਼ ਦੇ ਵਿੱਚ ਉਤਰਾਅ ਚੜ੍ਹਾਅ ਵੇਖਣ ਨੂੰ ਮਿਲਦਾ ਆ। ਪ੍ਰੋਨੰਸੀਏਸ਼ਨ ਦੀ ਜੇਕਰ ਆਪਾਂ ਗੱਲ ਕਰੀਏ, ਜਿਵੇਂ ਕਿ which is not a compulsory, ਮਤਲਬ ਕਿ ਜਦੋਂ ਮੈਂ ਇਹਨਾਂ ਚੀਜ਼ਾਂ ਨੂੰ ਬੋਲ ਰਿਹਾ, ਮੈਂ ਉਹਨਾਂ ਨੂੰ ਪ੍ਰੋਨਾਂਸ ਕਰ ਰਿਹਾ, ਸੋ ਕਰੈਕਟ ਪ੍ਰੋਨੰਸੀਏਸ਼ਨ ਦਾ ਵੀ ਧਿਆਨ ਦਿੰਦੇ ਆ। ਸੋ ਇੱਥੇ ਸਹੀ ਜਵਾਬ ਹੋਊਗਾ ਕਿ ਇੱਥੇ ਜਿਹੜਾ ਬੀ ਆਪਸ਼ਨ ਹੈ, correct spelling। Correct spelling writing ਦੇ ਲਈ ਤਾਂ ਜ਼ਰੂਰੀ ਹੈ, ਬਟ ਰੀਡਿੰਗ ਦੇ ਲਈ ਇੰਨਾ ਜ਼ਰੂਰੀ ਹੈ ਨਹੀਂ। ਬਾਕੀ ਦੀਆਂ pronunciation, intonation and stress and pause, ਇਹ ਤਿੰਨੇ ਚੀਜ਼ਾਂ ਜ਼ਰੂਰੀ ਹੈਗੀਆਂ ਨੇ, ਮੇਨ ਕੰਪੋਨੈਂਟ ਹੈਗੇ ਆ ਮਾਡਲ ਰੀਡਿੰਗ ਦੇ। ਤੇ ਹੋਪ ਸੋ ਤੁਹਾਡੇ ਜਿਹੜੇ ਨੰਬਰ ਹੋਣਗੇ ਜੀ ਉਹ ਚੰਗੇ ਹੀ ਬਣੇ ਹੋਣਗੇ। ਤੇ ਇੱਥੇ ਤੁਹਾਡੇ ਨੰਬਰ ਬਣੇ ਕਿੰਨੇ ਆ ਪੰਦਰਾਂ ਵਿੱਚੋਂ, ਇਹਦੇ ਬਾਰੇ ਜ਼ਰੂਰ ਦੱਸਿਓ। ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਇਸ ਤਰ੍ਹਾਂ ਦੀਆਂ ਵੀਡੀਓਜ਼ ਪ੍ਰਾਪਤ ਕਰਦੇ ਰਹਿਣ ਲਈ ਬੈਲ ਆਈਕਨ ਪ੍ਰੈਸ ਕਰ ਦਿਓ। ਸੋ ਦੋਸਤੋ, ਦਿਓ ਇਜਾਜ਼ਤ। Thank you so much for watching. God bless you all.